ਉੱਦਾਂ ਜਿੱਦਾਂ ਮਰਜ਼ੀ ਇੱਕ ਦੂਜੇ ਨਾਲ ਹੀ ਜੌਬ ਤੇ ਫਸੇ ਰਹੀਏ, ਪਰ ਰੋਟੀ ਅਸੀਂ ਇੱਕ ਥਾਂ ਤੇ ਬਹਿ ਕੇ ਖਾਈ ਦੀ ਆ।
ਨਾਈਸ ਕਰ ਦਿੰਦਾ ਕੰਮ।
ਆਹ ਦੇਖ ਲਓ।
ਇਹ ਹਰੇਕ ਦੀ ਵੱਖੋ ਵੱਖਰੀ ਵੈਰਾਈਟੀ।
ਆ ਦਾਲਾਂ ਸਬਜ਼ੀਆਂ ਦੇਖ ਲਓ, ਚਾਹੇ ਚੁੱਭੀ ਮਾਰ ਲਓ, ਇੰਨਾ ਘੇ ਪਾ ਕੇ ਆਈਦਾ, ਜੇ ਜ਼ੋਰ ਲਾਈਦਾ ਆਪਣੇ ਜਿੱਦਾਂ ਆਪਣੀ ਸਿਹਤ ਦਾ ਵੀ ਖਿਆਲ ਰੱਖੀਦਾ ਜਿੱਦਾਂ। ਅਸੀਂ ਤਾਂ ਨਹੀਂ ਰੱਖਦੇ, ਸਾਡੀਆਂ ਚਲੋ ਬੀਬੀਆਂ ਖਿਆਲ ਰੱਖ ਲੈਂਦੀਆਂ। ਆਹ ਪਤਾ ਨਹੀਂ ਕਿਹੜਾ ਗੋਰਿਆਂ ਵਾਲਾ ਲਿਆ ਆ, ਆਲੂ ਵਾਲਾ ਦਹੀਂ। ਜਸ਼ਨ ਕੇ ਆਪਣਾ ਮਾਂਪੀ ਕਿਹੜਾ ਆ ਇਹ?
ਪੋਟੈਟੋ ਯੋਗਰਟ ਆ। ਵੈਜੀਟੇਬਲ, ਉਹ ਸੌਰੀ, ਫਰੂਟ ਵਾਲਾ ਦਹੀਂ ਹੈ।
ਇਹ ਪੋਟੈਟੋ ਯੋਗਰਟ ਆ, ਇਹ ਇਹਨੂੰ ਹੀ ਪਤਾ ਹੋਊ ਕਿਉਂਕਿ ਇਹ ਜ਼ਿਆਦੇ ਅੰਗਰੇਜ਼ੀ ਸਕੂਲੇ ਪੜ੍ਹਿਆ, ਅਸੀਂ ਪੜ੍ਹੇ ਆ ਸਰਕਾਰੀ ਸਕੂਲੇ। ਸਾਨੂੰ ਤਾਂ ਉਹੀ ਪਤਾ ਆ ਬੂੰਦੀ ਵਾਲਾ ਦਹੀਂ।
ਇੱਧਰ ਪੂੜੀਆਂ ਛੋਲੇ ਹੈ।
ਇੱਧਰ ਆ ਪੂਰੀਆਂ ਛੋਲੇ। ਇਹ ਜਿੱਦਾਂ ਸੰਡੇ ਬਹਿੰਦਾ ਆ, ਇਹ ਵੀ ਪੁੱਛਾਂ ਪੱਛਾਂ ਦਿੰਦਾ ਆ, ਉਹਦੇ ਕਰਕੇ ਇਹ ਛੋਲੇ ਪੂਰੀਆਂ ਲੰਗਰ ਲਾਉਣਾ
ਸੰਗਤ ਵਾਸਤੇ।
ਆ ਬਿਰਿਆਨੀ ਲੈ ਕੇ ਆਇਆ ਆ।
ਸ਼ੁਕਰ ਹੈ ਮਾਲਕਾ ਤੇਰਾ।
ਇਹ ਵੀ ਸ਼ੁਕਰ ਕਰਦੇ ਆ ਕਿ ਪਰਮਾਤਮਾ ਨੇ ਰੋਟੀ ਜੋਗਾ ਕੀਤਾ ਆ। ਹਾਂਜੀ, ਸਾਨੂੰ ਆ ਮਿਲਦੀ ਆ, ਕਈ ਵਿਚਾਰੇ ਰੋਟੀ ਤੋਂ ਵੀ ਆਵਾਜ਼ਾਰ ਆ, ਇਹ ਵੀ ਸ਼ੁਕਰ ਆ ਪਰਮਾਤਮਾ ਦਾ। ਨਹੀਂ ਭਾਜੀ?
ਬਿਲਕੁਲ ਬਾਬਾ ਜੀ, ਧੰਨਵਾਦ ਬਹੁਤ ਬਹੁਤ।